گور کٹو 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 ਜੋ ਖਾਸ ਇਹ ਆ ਜੀ ਵੀ ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਇਸ ਲਹਿਰ ਦੇ ਨਾਲ ਜੋੜ ਰਹੇ ਆ ਤੇ ਲੋਕ ਲਹਿਰ ਬਣ ਵੀ ਚੁੱਕੀ ਆ ਅਸੀਂ ਹਰ ਸ਼ਹਿਰ ਹਰ ਪਿੰਡ ਦੇ ਵਿੱਚ ਇੱਕ ਤੋਂ 2 ਕਿਲੋਮੀਟਰ ਤੁਰ ਕੇ ਪੈਦਲ ਯਾਤਰਾ ਕਰਦੇ ਆ ਉੱਥੇ ਅਸੀਂ ਸਾਰੇ ਲੋਕਾਂ ਨੂੰ ਬੇਨਤੀ ਕਰਦੇ ਆ ਵੀ ਇਸ ਲਹਿਰ ਦੇ ਨਾਲ ਜੁੜੋ ਪਾਰਟੀ 바ਜੀ ਤੋਂ ਉੱਪਰ ਉੱਠ ਕੇ ਕਿਉਂਕਿ ਜਿਹੜਾ ਨਸ਼ਾ ਵਾ ਇਹ ਕੋਈ ਇਹ ਨਹੀਂ ਹੈਗਾ ਵੀ ਜਾਂ ਕਾਂਗਰਸ ਜਾਂ ਅਕਾਲੀ ਦਲ ਜਾਂ ਆਮ ਆਦਮੀ ਪਾਰਟੀ ਦਾ ਇਹਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਰਾਜਨੀਤੀ ਤੋਂ ਉੱਪਰ ਉੱਠ ਕੇ ਇਹਦਾ ਸਾਥ ਦੇਣਾ ਚਾਹੀਦਾ ਜੀ ਨਸ਼ਾ ਕਿੰਨਾ ਖਤਮ ਹੋ ਗਿਆ ਮੇਰਾ ਨਸ਼ਾ ਜੀ 60 65% ਤੋਂ ਉੱਪਰ ਹੁਣ ਤੱਕ ਖਤਮ ਹੋ ਚੁੱਕਿਆ ਵਾ ਇੰਨਾ ਹੰਗਾਰਾ ਮੈਡਰਾ ਜੀ ਤੁਹਾਡੀ ਬਹੁਤ ਹੰਗਾਰਾ ਮੈਡਰਾ ਜੀ ਹੁਣ ਤਾਂ ਸਾਡੇ ਨਾਲ ਲੋਕ ਆਪ ਜੁੜ ਰਹੇ ਨੇ ਕਹਿ ਰਹੇ ਨੇ ਕਿ ਸਾਨੂੰ ਇਸ ਲਹਿਰ ਦੇ ਵਿੱਚ ਸ਼ਾਮਲ ਕਰੋ ਕਈ ਲੋਕ ਹੁਣ ਸਾਡੇ ਨਾਲ ਆਪ ਆ ਕੇ ਪਿੰਡਾਂ ਦੇ ਵਿੱਚ ਵੀ رابطہ ਕਾਇਮ ਕਰ ਰਹੇ ਨੇ ਤੁਸੀਂ ਜੁੱਧਨਸ਼ਾ ਵਿਰੋਧ ਦੇ ਨਾਲ ਤੁਹਾਡੇ ਨਾਲ ਰਲ ਕੇ ਚੱਲਾਂਗੇ ਸਾਥ ਵੀ ਦੇਵਾਂਗੇ ਜਿਹੜੇ ਲੋਕ ਨਸ਼ਾ ਛੱਡਣਾ ਚਾਹੁੰਦੇ ਨੇ ਉਹ ਕਿਸ ਤਰ੍ਹਾਂ ਸੰਪਰਕ ਨਾਲ ਕਿਵੇਂ ਸਦਾਇਆ ਜਾਉਂਦਾ ਹੈ ਜਿਹੜੇ ਲੋਕ ਜੀ ਨਸ਼ਾ ਕਰਦੇ ਹੁਣ ਸਾਡੀਆਂ ਪਿੰਡ ਪੱਤਰ ਤੱਕ ਕਮੇਟੀਆਂ ਬਣ ਗਈਆਂ ਸਾਰਿਆਂ ਨੂੰ ਪਤਾ ਲੱਗ ਚੁੱਕਿਆ ਇਹਦੇ ਵਿੱਚ ਅਸੀਂ ਹਸਪੀਟਲ ਦੇ ਵਿੱਚ ਆਪ ਜਾ ਕੇ ਵੀ ਦਾਖਲ ਕਰਵਾ ਦਿੰਦੇ ਆ ਜੇ ਪੁਰਸ ਪ੍ਰਸ਼ਾਸਨ ਨੂੰ ਕੋਈ ਮਿਲਦਾ ਤਾਂ ਉਹ ਵੀ ਡੀਐਸਪੀ ਐਸਐਚਓ ਲਿਜਾ ਕੇ ਉਹਨਾਂ ਉੱਤੇ ਦਾਖਲ ਕਰਵਾਉਂਦੇ ਨੇ ਤੇ ਬਹੁਤ ਵਧੀਆ ਰੋਟੀ ਪਾਣੀ ਦਾ ਵਧੀਆ ਪ੍ਰਬੰਧ ਹੈ ਜੀ ਗਰਮੀਆਂ ਦੇ ਵਿੱਚ ਏਸੀ ਤੱਕ ਦੀ ਸੂਹ ਸਹੂਲਤ ਉਹ ਸੈਂਟਰਾਂ ਦੇ ਵਿੱਚ ਮਹਿਲਾਵਾਂ ਵੀ ਸਭ ਹੋ ਗਏ ਕਿਤਨਾ ਬਣ ਗਏ ਹਾਂਜੀ ਬਹੁਤ ਲੋਕ ਜੁੜ ਰਹੇ ਨੇ ਮਹਿਲਾਵਾਂ ਵੀ ਪੰਡਾ ਦੇ ਵਿੱਚੋਂ ਬੀਟੀਸੀ ਦੇ ਮੈਂਬਰ ਬਣੀਆਂ ਨੇ ਤੇ ਅੱਗੇ ਸਾਡੇ ਨਾਲ ਹੋਰ ਲੋਕ ਬਹੁਤ ਜ਼ਿਆਦਾ ਜੁੜ ਰਹੇ ਨੇ ਕਿੱਥੇ ਤੱਕ ਜਾ ਰਹੇ ਹੋ ਅੱਜ ਦੀ ਰੈਲੀ ਕਿੱਥੇ ਜਾਓਗੇ ਇਹ ਇੱਥੋਂ ਜੀ ਅਸੀਂ 1 ਕਿਲੋਮੀਟਰ ਸ਼ਹਿਰ ਦੇ ਵਿੱਚ ਤੁਰ ਕੇ ਪੈਦਲ ਯਾਤਰਾ ਕਰਾਂਗੇ ਜੀ ਇਹ ਰੈਲੀ ਕੀ ਸੁਨੇਹਾ ਦੇ ਰਹੀ ਹੈ ਲੋਕਾਂ ਨੂੰ ਕਿ ਨਸ਼ਿਆਂ ਦੇ ਜਾਦ ਲੈ ਕੇ ਨੁਕਸਨ ਦੱਸ ਰਹੀ ਹੈ ਨਸ਼ਾ ਕਮੇਟੀ ਵੀ ਅਜਿਹੇ ਸਾਬ ਨੇ ਕਿਵੇਂ ਅੱਗੇ ਆਉਣਾ ਚਾਹੀਦਾ ਹੈ ਸੁਨੇਹਾ ਦੇ ਰਿਹਾ ਇਹਦਾ ਇਹੀ ਸੁਨੇਹਾ ਜੀ ਵੀ ਜੋ ਪਿੱਛੇ ਲੱਗ ਚੁੱਕੇ ਨੇ ਉਹਨਾਂ ਨੂੰ ਅਸੀਂ ਕਹਿੰਨੇ ਆ ਵੀ ਨਸ਼ੇ ਛੱਡੋ ਤੇ ਆਉਣ ਵਾਲੀਆਂ ਆਪਾਂ ਆਭੀਆਂ ਨਸਲਾਂ ਨੂੰ ਬਚਾ ਸਕੀਏ ਵੀ ਲੋਕ ਨਸ਼ੇ ਤੋਂ ਦੂਰ ਰਹਿਣ ਇੱਕ ਬਹੁਤ ਵਧੀਆ ਮੈਸੇਜ ਆ ਮਾਰੀਓ ਪੰਜਾਬ ਸਰਕਾਰ ਵੱਲੋਂ ਅਸੀਂ ਅੱਜ ਸਾਡੇ ਹਲਕੇ ਦੇ ਕੋਆਰਡੀਨੇਟਰ ਗੁਰਬ ਸਿੰਘ ਸਾਡੇ ਨਾਲ ਖੜਿਆ ਸਾਡੇ ਵਾਈਸ ਕੋਆਰਡੀਨੇਟਰ ਅਚਨਦਰ ਭਗੇਡੇ ਵਾਲਾ ਖੜਿਆ ਤੇ ਧਰਮਪੋਤ ਨਿਆਲ ਸਿੰਘ ਵਾਲਾ ਤੇ ਬਾਗਾਪੁਰਾ ਜਿੰਨੀ ਵੀ ਸਾਡੀ ਟੀਮ ਹੈ ਉਹ ਸਾਨੂੰ ਪੂਰਾ ਸਹਿਯੋਗ ਕਰ ਰਹੀ ਹੈ ਤੇ ਜੇ ਮੈਂ ਗੱਲ ਕਰਾਂ ਆਪਣੇ ਬੀਡੀਸੀ ਕਮੇਟੀਆਂ ਤੋਂ ਲੈ ਕੇ ਤੇ ਡਬਲਿਊ ਡੀਸੀ ਕਮੇਟੀ ਜਿਹੜੀ ਵਾਰਡ ਫੰਕਸ਼ਨ ਕਮੇਟੀ ਆ ਉਹਨਾਂ ਨੂੰ ਅਸੀਂ ਪੂਰਨ ਤੌਰ ਤੇ ਬਣਾ ਚੁੱਕੇ ਆ ਤੇ ਵੱਡੀ ਗੱਲ ਅੱਜ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦਾ ਕਿ ਇੱਕ ਐਪ ਜੋ ਪੰਜਾਬ ਸਰਕਾਰ ਵੱਲੋਂ ਅੱਜ ਹੀ ਜਾਰੀ ਹੋਈ ਆ ਥੋੜੇ ਦਿਨ ਪਹਿਲਾਂ ਵੀ ਹੋਈ ਸੀ ਜਾਰੀ ਪਰ ਉਹ ਜਿਵੇਂ ਲੋਕਾਂ ਕੋਲੇ ਆਈਫੋਨ ਹੈ ਤੇ ਆਈਫੋਨ ਤੇ ਅੱਜ ਉਹ ਅਪਲੋਡ ਹੋ ਰਹੀ ਆ ਜਿਵੇਂ ਕਿ ਤੁਸੀਂ ਘਰ ਬੈਠੇ ਉਸ ਚੀਜ਼ ਦੀ ਜਾਣਕਾਰੀ ਪੰਜਾਬ ਸਰਕਾਰ ਨੂੰ ਦੇ ਸਕਦੇ ਆ ਤੇ ਤੁਹਾਨੂੰ ਉਹਨਾਂ ਦੇ ਰਿਜ਼ਲਟ ਬਾਖਮਾਲ ਤੇ ਬਾਖੂ ਮਿਲਦੀ ਹੈ ਇਸ ਤਰ੍ਹਾਂ ਦਾ ਹੰਗਾਰਾ ਮਿਲ ਰਿਹਾ ਇਸ ਤਰ੍ਹਾਂ ਦਾ ਹੰਗਾਰਾ ਬਹੁਤ ਵਧੀਆ ਜੀ ਪਰ ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਐਪ ਅਹ ਦੀ ਜਿਹੜੀ ਜਾਣਕਾਰੀ ਮੈਂ ਤੁਹਾਡੇ ਨਾਲ ਵੀ ਸਾਂਝੀ ਕਰੂੰਗਾ ਤੇ ਜਿੰਨੇ ਵੀ ਆਪਣੇ ਬੀਡੀਸੀ ਦਾ ਡਬਲਯੂਟੀਸੀ ਕਮੇਟੀ ਦੇ ਮੈਂਬਰ ਆ ਉਹ ਉੱਥੇ ਬੈਠੇ ਹੀ ਉਹਦੀ ਜਾਣਕਾਰੀ ਦੇਣਗੇ ਤੇ ਮੈਨੂੰ ਲੱਗਦਾ ਕਿ ਇਹ ਸੈੱਬ ਦਾ ਅੱਜ ਤੱਕ ਸਭ ਤੋਂ ਵੱਡਾ ਹੰਗਾਰਾ ਪੰਜਾਬ ਸਰਕਾਰ ਵੱਲੋਂ ਪੰਜਾਬ ਸਰਕਾਰ ਵੱਲੋਂ ਜਿਹੜਾ ਲੋਕਾਂ ਨੂੰ ਦਿੱਤਾ ਗਿਆ ਤੇ ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕ ਇਹਦਾ ਪੂਰਾ ਲਾਭ ਉਠਾਉਣਗੇ ਤੇ ਜਿੰਨੇ ਵੀ ਬੱਚੇ ਨਸ਼ਾ ਕਰਦੇ ਆ ਉਹਨਾਂ ਨੂੰ ਅਸੀਂ ਰੀਹੈਬ ਸੈਂਟਰ ਪਹੁੰਚਾਵਾਂਗੇ ਇਹ ਜਿਹੜੇ ਬੰਦੇ ਨਸ਼ਾ ਵੇਚ ਰਹੇ ਆ ਉਹਨਾਂ ਤੇ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੇ ਐਪ ਦੇ ਵਿੱਚ ਜੋ ਹੈ ਕੀ ਆ ਐਪ ਦੇ ਵਿੱਚ ਖਾਸ ਇਹ ਆ ਕਿ ਜਿਹੜੀ ਤੁਹਾਡੀ ਜਾਣਕਾਰੀ ਉਹ ਗੁਪਤ ਰੱਖੀ ਜਾਊਗੀ ਇਹ ਨਹੀਂ ਪਤਾ ਲੱਗੂਗਾ ਕਿ ਕੌਣ ਉਹ ਐਪ ਤੋਂ ਮੈਸੇਜ ਕਰ ਰਿਹਾ ਪਰ ਮੈਂ ਤੁਹਾਨੂੰ ਇਹ ਜਾਣਕਾਰੀ ਸਾਂਝੀ ਕਰਨਾ ਚਾਹੁੰਨਾ ਕਿ ਉਹ ਐਪ ਡਬਲਯੂ ਡੀ ਸੀ ਮੈਂਬਰ ਤੇ ਵਿਲੇਜ ਡਿਫੈਂਸ ਕਮੇਟੀ ਦੇ ਜਿਹੜੇ ਮੈਂਬਰ ਆ ਪਿੰਡਾਂ ਦੇ ਪਹਿਰੇਦਾਰ ਜਿਨ੍ਹਾਂ ਨੂੰ ਅਸੀਂ ਕਹਿੰਨੇ ਆ ਉਹ ਆਪਣੀ ਐਪ ਤੋਂ ਉਸ ਨਾਮ ਨੂੰ ਦੱਸਣਗੇ ਤੇ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਇੱਕ ਮੀਡੀਆ ਦੇ ਰਹੀ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਸਾਰੇ ਸਾਡੇ ਜਿੰਨੇ ਵੀ ਸ਼ਹਿਰ ਦੇ ਡਬਲਿਊ ਡੀ ਸੀ ਮੈਂਬਰ ਆ ਤੇ ਵੀ ਡੀ ਸੀ ਮੈਂਬਰ ਆ ਪਿੰਡਾਂ ਦੇ ਪਿੰਡਾਂ ਦੇ ਤਹਿਰੇਦਾਰ ਆ ਉਹਨਾਂ ਦਾ ਸਹਿਯੋਗ ਦਿਓ ਉਹਨਾਂ ਨੂੰ ਸਹਿਯੋਗ ਕਰੋ ਉਹਨਾਂ ਨੂੰ ਨਾਮ ਦੱਸੋ ਤੇ ਤੁਹਾਨੂੰ ਉਹਨਾਂ ਦੇ ਜਿਹੜੇ ਰਿਜ਼ਲਟ ਆ ਉਹ ਨਾਲ ਦੀ ਨਾਲ ਮਿਲਣਗੇ ਇੱਕ ਮੈਂ ਉੱਥੇ ਤੁਹਾਨੂੰ ਹੋਰ ਮੈਸੇਜ ਦੇਣਾ ਚਾਹੁੰਦਾ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਵਾਅਦਾ ਕੀਤਾ ਗਿਆ ਸੀਗਾ ਕਿ 2027 ਦੇ ਵਿੱਚ ਅਸੀਂ ਨਸ਼ਾ ਖਤਮ ਕਰਕੇ ਸਰਕਾਰ ਬਣਾਵਾਂਗੇ ਤਾਂ ਇਹ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਇਹਨਾਂ ਦੇ ਰਿਜ਼ਲਟ ਮਿਲਣਗੇ